ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ। ਗਾਵਾਂ ਤੇ ਅੱਜ ਤੁਹਾਨੂੰ ਵੱਧ ਵਿਖਾਉਣੀਆਂ ਸੀ, 4 ਵਿਖਾਉਣੀਆਂ ਸੀ, ਪਰ ਹੁਣ ਵਿਕਣ ਵਾਲੀਆਂ 2 ਹੀ ਰਹਿ ਗਈਆਂ ਵਾ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ 2 ਟਾਈਮ ਚਵਾਈ ਕਰਾ ਲੇ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਆਪਣੀਆਂ ਪਹਿਲਾਂ ਹੀ ਵੇਖ ਚਾਖ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਮਿਹਰਾਂ ਜੇ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਅੱਧਾ ਕੁ ਮਾਲ ਤੇ ਆਉਣ ਤੋਂ ਪਹਿਲਾਂ ਹੀ ਵੇਚਤਾ ਜੀ।
ਮਾਲ ਅੱਜ ਨਾ ਫਿਰ ਉਹ ਲੇਟ ਹੋ ਗਏ ਤੁਸੀਂ ਵੀ ਥੋੜਾ ਜਿਹਾ, ਸ਼ਾਮਾਂ ਪੈ ਗਈਆਂ, ਟਾਈਮ ਲੇਟ ਹੋ ਗਿਆ।
ਅੱਜ ਟਾਈਮ ਤੁਹਾਡਾ ਸ਼ਾਮ ਦਾ ਆਇਆ ਸੀ ਨਾ,
ਹਾਂਜੀ, ਉਹ ਪਤਾ ਵਧੀਆ ਫਿਰ ਲੈ ਗਏ ਨੇ।
ਫਿਰ ਗਾਹਕ ਵੀ ਫਿਰ ਆਈ ਚਲਾਈ ਲੱਗੀ ਰਹਿੰਦੀ ਹੈ, ਫਿਰ ਕੋਈ ਨਾ ਕੋਈ ਵਿਕ ਜਾਂਦੀ ਹੈ।
ਹਾਂਜੀ ਹਾਂਜੀ, ਚਲੋ ਵੀਡੀਓ ਤੋਂ ਵੇਚਣੀਆਂ ਇਦਾਂ ਵੇਚਣੀਆਂ, ਮਾਲ ਵਿਕਣ ਦਾ ਮਤਲਬ ਆ, ਦਿਹਾੜੀ ਲੱਗ ਗਈ।
ਹਾਂਜੀ ਹਾਂਜੀ।
ਚਲੋ
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
77 ਦਾ 38 23 75।
ਠੀਕ ਹੈ।
ਹਾਂਜੀ,
ਤੇ ਹੁਣ ਆ ਰਹਿ ਗਈ ਇੱਕ ਗੱਭਣ ਤੇ ਇੱਕ ਸੱਜਰ ਸੂਈ ਹੈ ਨਾ।
ਇਹ ਗੱਬਣ ਜੇ ਤੇ ਇੱਕ ਸੂਈ ਹਾਂਜੀ ਤਾਜੀ।
ਠੀਕ ਹੈ, ਪਹਿਲਾਂ ਗੱਭਣ ਹੀ ਦਿਖਾ ਦਈਏ ਫਿਰ।
ਹਾਂ, ਗੱਬਣ ਹੀ ਵਿਖਾ।
ਕਿੰਨਾ ਖੜਦੀ ਟਾਈਮ ਇਹ?
ਇਹ ਵੀਰ ਜੀ ਅਜੇ ਹਫ਼ਤਾ ਕੁ ਲੈ ਜਾਊਗੀ। ਬਾਕੀ ਇਹ ਆ ਵੀ ਠੰਡੀ ਸੀਲ ਬੜੀ ਹੈ, ਜਿਸ ਤਰ੍ਹਾਂ ਮਰਜ਼ੀ ਥੱਲੇ ਰੱਖ ਬੈਠੇ ਰਹੋ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਗੱਬਣ ਅਸੀਂ ਐਵੇਂ ਕਿਸੇ ਦੀ ਗਰੰਟੀ ਦੇ ਦਈਏ, ਘਰ ਵਾਲੇ ਕਹਿੰਦੇ ਸੀ 16-17 ਕਿਲੋ ਚੋਇਆ ਅੱਜ, ਅੱਗੇ ਹੁਣ ਕਿਸੇ ਦੀ ਕਿਸਮਤ ਆ। ਬਾਕੀ ਬਣਨ ਬੜਾ ਡਈ ਆ, ਫਿਰ ਢਿੱਲਾਂ ਢਾਲਾਂ ਥੱਲੇ ਬੜੀਆਂ ਨੇ ਜੀ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਨੂੰ।
ਇਹ ਗੱਬਣ ਅਸੀਂ ਕਹਿ ਦਈਏ 20 ਕਿਲੋ ਦੇ ਦੇਗੀ, ਮੁੜ ਕੇ ਕਿਸੇ ਦੇ ਘਰ ਜਾ ਕੇ 10 ਕਿਲੋ ਦੇ, ਫਿਰ ਮਜ਼ਾ ਨਹੀਂ।
ਹਾਂਜੀ ਹਾਂਜੀ, ਆਪਣੀ ਸਮਝਣਾ ਕਿ ਵੇਖ ਲੈ ਕਿੰਨਾ ਕੁ ਚਵਾਈ ਜੇ।
ਆਪਣੀ ਸਮਝਣਾ ਕੋਈ ਵੇਖ ਕੇ ਲੈ ਜਾਓ। ਬਾਕੀ ਆ ਥਣ ਭਾਂਡੇ ਵਾਲੀ ਦੁੱਧ ਦੇਗੀ, ਬਹੁਤਾ ਨਹੀਂ ਕੋਈ 15 ਕਿਲੋ ਤੇ ਕਰਦੀ।
ਅੰਦਾਜ਼ਾ ਜਿਹਾ ਜਿਹੜਾ ਕਹਿੰਦਾ ਕਿ 15 ਲੀਟਰ ਦੇ ਕਰੀਬ ਕਹਿੰਦੇ ਕਰੀ ਜਾਊਗੀ।
ਆਹ ਵੀ ਇੰਨਾ ਕੁ ਚਲੋ 15 ਕੁ ਤੱਕ ਤੇ ਚੱਲ ਜੂਗੀ।
ਬਾਕੀ ਚਲੋ
ਬਾਕੀ ਇਹ ਵੀ ਹੈ ਚੰਗੀ ਆ,
ਮੱਧਰੀ ਕੋਟੀ ਦੀ ਹੈ, ਪਰ ਰਾਜੀ ਰੋਜੀ ਆ ਜਿਹੜੀ।
ਰਾਜੀ ਰੂਜੀ ਚੰਗੀ ਆ।
ਠੀਕ ਹੈ। ਕੱਦ ਜਿਹੜਾ ਇਹਦਾ ਜਿਸ ਤਰ੍ਹਾਂ ਆਮ ਜਰਸੀਆਂ ਦਾ ਹੁੰਦਾ ਵਾ, ਜਰਸੀ ਕ੍ਰੋਸ ਆ, ਬੇਲ ਬੂਲ ਚੰਗੀ ਆ, ਆਮ ਘਰ ਰੱਖਣ ਵਾਸਤੇ ਚੰਗੀ ਆ ਜਿਹੜੀ।
ਹਾਂਜੀ ਹਾਂਜੀ।
ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀ ਆਪਾਂ?
ਮੁੱਲ ਵੀਰ ਜੀ ਭਾਵੇਂ ਕੋਈ 40 ਕਰਾ ਲੇ, ਭਾਵੇਂ 45, ਜਿਹੜੀ ਯੈਸ ਨੋ ਹੀ ਆ, 35,000 ਚ ਛੋਟ ਹੀ ਕਰਾਂਗੇ।
ਅੱਛਾ, 35,000 ਤੇ ਛੋਟ ਹੀ ਹੋਣੀ ਆ ਬਸ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਗਾਂ ਚੰਗੀ ਆ, ਆਹ ਕੋ ਢਿੱਲ ਢੱਲ ਬੜੀ ਆ ਥੱਲੇ ਨੇ ਬਹਾਨਾ ਭਰਨਾ, ਦਿਨ ਹਫ਼ਤਾ ਕਿਤੇ ਜੇ ਕੱਢੇਗੀ ਆਰਾਮ ਨਾਲ।
ਠੀਕ ਹੈ ਜੀ। ਹਫ਼ਤਾ ਕੁ ਜੀ। ਬਾਕੀ ਇਹ ਕਿ ਪਛਾਣ ਨੂੰ ਚੰਗੀ ਭਰੂਗੀ, ਬਾਕੀ ਗਾਂ ਨੂੰ ਵੀ ਚੰਗੀ ਭਰਨ ਦੀ ਆ ਤੇ ਹੈਗੀ ਠੰਡੀ ਸੀਲ ਆ, ਤੇ ਇਹ ਚੀਜ਼ ਦਾ ਵਾਧਾ ਵਾ।
ਹਾਂਜੀ, ਥਣ ਥੁਣ ਵੇਖੋ ਕਿੱਡਾ। ਹਾਂਜੀ ਹਾਂਜੀ।
ਤੇ ਹੁਣ ਇੱਕ ਆ ਸੂਈ ਸਵਾਈ ਹੈ, ਚੰਗੇ ਕੱਦ ਕਾਠ ਚ ਹੱਥ ਨਾ
ਹਾਂ, ਇਹ ਵੀਰ ਜੀ ਉਹਨਾਂ ਕਿਸੇ ਕੋਲ ਥੋੜ੍ਹੀ ਜਿਹੀ ਸਮਝ ਨਹੀਂ ਗਈ, ਗਾਂ ਦੇ ਵੇਖੋ ਪੂਰੀ ਬਰੀਡ ਦੀ ਜੇ,
ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ।
ਠੰਡੀ ਸੀਲ ਆ। ਬਾਕੀ ਇੱਦਾਂ ਭਾਵੇਂ ਥੱਲੇ ਬਹਿ ਜਾਓ, ਕੁਛ ਨਹੀਂ ਆਂਦੀ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 15 ਕੁ ਦਿਨ ਹੋ ਗਏ ਨੇ, ਜੋ ਬੱਚਾ ਜਿਹਦਾ ਬੱਚਾ ਬੱਜਾ ਅੰਦਰ ਸਾਹਮਣੇ।
ਆਹ ਵੱਛਾ ਜੇ ਇਹਦਾ ਜਿਹੜਾ।
ਹਾਂਜੀ।
15 ਕੁ ਦਿਨ ਕਹਿੰਦੇ ਹੋ ਗਏ ਸੂਈ ਨੂੰ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਥੱਲੇ 11 ਵੀ ਹੋ ਸਕਦਾ, 12 ਵੀ, ਆਪਾਂ 10 ਦੀ ਗਰੰਟੀ ਦੇਵਾਂਗੇ। ਤੇ ਸਾਡੇ ਕੋਲ ਅੱਜ ਹੀ ਆਈ ਆ।
ਅੱਛਾ, ਠੀਕ ਆ, 10 ਲੀਟਰ ਹੈਗਾ ਪੱਕ।
ਹਾਂ, 10 ਤੋਂ ਬਾਹਰ ਹੀ ਹੋਏਗਾ, ਘਟਦਾ ਨਹੀਂ।
ਅੱਛਾ, ਤੋਰੋ ਫਿਰ ਕਰੀ ਇਹਨਾਂ ਵੀ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਕੋਈ ਇਹਦੀ ਸਾਂਭ ਕਰੂਗਾ, ਇਹ ਦੁੱਧੋਂ ਵੱਧ ਸਕਦੀ ਆ।
ਸਾਂਭ ਵਾਲੀ ਆ ਗਾਂ ਵੀਰ ਜੀ, ਹੁਣ ਬਹੁਤਾ ਨਹੀਂ ਕੋਈ 15 ਕਿਲੋ ਦੁੱਧ ਭਰਾਈ ਜਾਊਗੀ ਆਰਾਮ ਨਾਲ, ਗਾਂ ਕਾਦ ਵਾਲੀ ਆ।
ਇਹ ਆ ਕਿ ਪਿੱਛੋਂ ਜਿੱਥੋਂ ਆਈ ਆ ਸਾਂਭ ਘੱਟ ਤੋਂ ਆਈ ਆ।
ਹਾਂਜੀ, ਬਾਕੀ ਹੈ ਚੰਗੀ ਆ, ਕੱਦ ਵਜਨ ਚੰਗਾ ਆ।
ਵੰਡ ਵੁੰਡ ਕੋਈ ਚੰਗਾ ਇਹਨੂੰ ਪਾਊਗਾ ਤੇ ਦੁੱਧ ਕਰੀ ਜਾਊਗੀ। ਲੈ ਜਾਓ ਇੱਕ ਵਾਰੀ ਸਿੱਧੀ ਤੋਰ ਦੋ ਵੀਰ ਜੀ ਉੱਧਰ ਨੂੰ। ਲੈ ਜਾਓ ਜੀ।
ਸਿਰਫ ਸੇਵਾ ਤੋਂ ਗਾਂ ਟੁੱਟੀ ਆ ਥੋੜੀ ਜੀ।
ਹਾਂਜੀ,
ਕੱਦ ਵਜਨ ਚੰਗਾ ਆ, ਦੁੱਧ ਭਰ ਦੂਗੀ ਇਹਦਾ ਖੁੱਲਾ।
ਬਾਕੀ ਇਹ ਆ ਵੀ ਹੁਣ ਚਲੋ ਮੌਸਮ ਹੀ ਸਹੀ ਹੋ ਗਿਆ ਵਾ, ਹੁਣ ਪੱਠੇ ਪੁੱਠੇ ਵੀ ਚਾਲੂ ਹੋ ਜਾਣੇ ਆ।
ਹਾਂਜੀ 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 ਹਾਂਜੀ।
ਤੇ ਕਿੰਨਾ ਕੁ ਤੇਰਾ ਦੁੱਧ ਕਰੀ ਜਾਊਗੀ ਇਹ ਵੀ?
ਦੁੱਧ ਬਹੁਤਾ ਨਹੀਂ ਵੀਰ ਜੀ ਜਾਂਦੇ, 15 ਕਿਲੋ ਦੁੱਧ ਨਹੀਂ ਮਰਦੀ ਉਦਾਂ, ਜਿੱਦਾਂ ਗਾਂ ਦਾ ਕੱਦ ਵਜਨ ਆ, ਇੰਨਾ ਕੁ ਤੇ ਆਰਾਮ ਨਾਲ ਭਰ ਦੂਗੀ।
ਠੀਕ ਹੈ, ਖੜੇ ਕੋਈ ਸਾਂਭ ਵਾਲਾ।
ਹਾਂਜੀ, ਤਾਂ ਬੜਾ ਵੀ ਥੋੜੀ ਜਿਹੀ ਸੇਵਾ ਤੋਂ ਮਾਰ ਖਾਧੀ ਹੈ ਥੋੜੀ ਜਿਹੀ।
ਬਾਕੀ ਆ ਚਾਰੂ ਆਪਾਂ ਦੇਖ ਸਕਦੇ ਆ, ਪਰਾਲੀ ਪਰੂਲੀ ਖਾਈ ਜਾਂਦੀ ਸਾਰਾ ਕੁਝ।
ਬਾਕੀ ਇਹ ਵੀ ਨਾ ਵੀ ਆਖੇ ਵੀ ਪੁਰਾਣੀ ਆ, ਆਹ ਦੰਦ ਵੀ ਵਿਖਾ। ਕਈ ਵਾਰੀ ਲੋਕ ਆਖ ਦਿੰਦੇ ਆ ਗਾਹਕ ਵੀ ਲਿੱਸੀ ਆ ਤੇ ਦੰਦ ਤੇ ਨਹੀਂ ਡਿੱਗੇ, ਹਿੱਲਦੇ ਨਾ ਹੁਣ।
ਜਾਨ ਚ ਆ ਪੂਰੀ ਉਤਰਾ ਮੂੰਹ ਫੜਾਉਣ ਤੋਂ ਕਰਦੀ ਆ ਥੋੜਾ ਜਿਹਾ।
ਆਹ ਸਿੱਧੇ ਦੰਦ ਨੇ ਸਾਰੇ, ਕੋਈ ਦੰਦ ਨਹੀਂ ਝੇਲਦਾ।
ਆ ਲੈ ਸਕਦੇ। ਠੀਕ ਹੈ, ਚਲੋ ਛੱਡ ਦੋ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹ ਵੀ ਵੀਰ ਜੀ ਹਾਂ ਨਾ 35,000 ਦੀ ਦੇ ਦਾਂਗੇ।
ਅੱਛਾ, ਇਹ ਵੀ 35 ਦੀ।
ਜੇ ਕੋਈ ਜੋੜਾ ਲਊ 67,000 ਦਾ ਦੇ ਦਾਂਗੇ, 3,000 ਹੋਰ ਛੱਡ ਦਾਂਗੇ।
ਤੇ ਅੱਛਾ, ਮਾਨਤਨ ਠੀਕ ਹੈ, 15-1500 ਹੋਰ ਛੱਡ ਦੋਗੇ ਕੀ?
ਹਾਂਜੀ, ਇਹ ਇਕੱਲੀ 35 35,000 ਦੀ।
ਕੱਲੀ 35-35 ਹਜ਼ਾਰ ਦੀ, ਜੋੜੇ ਦੇ ਵਿੱਚ ਫਿਰ 3000 ਦਾ ਹੋਰ ਫਰਕ ਪੈ ਜਾਣਾ। ਤੇ ਬਾਕੀ ਚਲੋ ਕੋਈ ਫੋਨ ਲਾਵੇ, ਥੋੜਾ ਬਹੁਤਾ ਜਿਹੜੀ ਕਸਰ ਹੋਊਗੀ ਮੌਕੇ ਤੇ ਕੱਢ ਦੋਗੇ।
ਹਾਂਜੀ, ਫੋਨ ਲਾਵੇ ਕੋਈ, ਕਰ ਦਾਂਗੇ ਮਾਣ ਤਾਣ ਥੋੜਾ ਬਹੁਤਾ ਜੇ ਕੱਢ ਦਾਂਗੇ। ਹਾਂਜੀ, ਬਾਕੀ ਗਾਵਾਂ ਦੋਵੇਂ ਵੱਡੀਆਂ ਨੇ, ਦੁੱਧ ਵਾਲੀਆਂ ਨੇ, ਛੋਟੀਆਂ ਨਹੀਂ।
ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਹਨਾ। ਹਾਂਜੀ ਹਾਂਜੀ, ਗਾਵਾਂ ਚਲੋ ਦੁੱਧ ਵਾਲੀਆਂ, ਬਾਕੀ ਆਪਣੇ ਤੁਸੀਂ ਆਣ ਕੇ ਆਪਣੇ ਅੰਦਾਜ਼ੇ ਨਾਲ ਵੇਖ ਕੇ।
ਬਾਕੀ ਇੱਥੇ ਆਪਣੀ ਵੀਰ ਜੀ ਤਸੱਲੀ ਕਰੋ ਆ ਕੇ, ਜਿਹੜਾ ਬਾਅਦ ਚ ਸਾਡੇ ਕੋਲ ਹੁਣ ਸਵੇਰੇ ਆਈਆਂ, ਭਲਕੇ ਕੀ ਪਤਾ ਵਿਚਾਰੀਆਂ ਕਿੱਥੇ ਜਾਣਾ।
ਹਾਂਜੀ
ਤੇ ਆਪਣੀ ਤਸੱਲੀ ਕਰਕੇ ਖੜੋ, ਕਿਹੜਾ ਮੁੜ ਕੇ ਕਿਸੇ ਨੂੰ ਉਲਾਂਭਾ ਦੇਣਾ ਉਹ ਮਾੜਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।